ਮੋਰਚਾ ਪੰਜਾਬ ਚੈਪਟਰ ਦੀ ਜਿਹੜੀ ਮੀਟਿੰਗ ਹੋਈ ਆ ਔਰ ਉਹਦੇ ਵਿੱਚ ਤਕਰੀਬਨ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਔਰ ਜਿਹੜੀਆਂ ਪਿਛਲੀਆਂ ਮਤਲਬ ਮੋਰਚੇ ਦੇ ਵਿੱਚ ਦਿੱਲੀ ਮੋਰਚੇ ਦੇ ਵਿੱਚ ਸ਼ਾਮਲ ਸੀਗੀਆਂ ਉਹ ਔਰ ਉ체ਚੇ ਤੌਰ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾ ਦੇ ਸਾਥੀ ਵੀ ਇੱਥੇ ਉਗਰਾਹਾ ਸਾਹਿਬ ਔਰ ਝੰਡਾ ਸਿੰਘ ਜੇਠੂ ਕੇ ਉਹ ਵੀ ਇਸ ਮੀਟਿੰਗ ਦੇ ਵਿੱਚ ਅੱਜ ਸ਼ਾਮਲ ਆ ਅਸੀਂ ਅੱਜ ਇਸ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਜੋ ਸਾਡੀ ਮੋਗਾ ਰੈਲੀ ਹੋ ਕੇ ਹਟੀ ਆ ਔਰ ਉਹਦਾ ਰਿਵਿਊ ਕੀਤਾ ਹੈ ਔਰ ਅਸੀਂ ਬਹੁਤ ਹੀ ਮਤਲਬ ਉਥੇ ਜੋ ਪੰਜਾਬ ਦੇ ਕਿਸਾਨਾਂ ਨੇ ਉਸ ਰੈਲੀ ਦੇ ਵਿੱਚ ਲੱਖਾਂ ਦੀ ਤਦਾਦ ਦੇ ਵਿੱਚ ਸ਼ਾਮਲ ਹੋ ਕੇ ਔਰ ਐਸ ਕੇ ਐਮ ਦੇ ਝੰਡੇ ਥੱਲੇ ਔਰ ਇਨ੍ਹਾਂ ਕਿਸਾਨ ਜਥੇਬੰਦੀਆਂ ਦੇ ਝੰਡੇ ਥੱਲੇ ਆਪਣੀ ਏਕਤਾ ਦਾ ਪ੍ਰਗਟਾਵਾ ਕੀਤਾ ਉਹਦੇ ਉੱਤੇ ਅੱਜ ਦੀ ਮੀਟਿੰਗ ਨੇ ਤਸੱਲੀ ਜ਼ਾਹਰ ਕੀਤੀ ਆ ਔਰ ਨਾਲ ਹੀ ਅੱਜ ਦੀ ਮੀਟਿੰਗ ਦੇ ਵਿੱਚ ਜੋ ਪਿਛਲੇ ਸਮੇਂ ਦੇ ਵਿੱਚ 9 ਜਨਵਰੀ ਦੀ ਮੋਗਾ ਰੈਲੀ ਤੋਂ ਬਾਅਦ ਜੋ ਏਕਤਾ ਦਾ ਸੁਨੇਹਾ ਮੋਗਾ ਰੈਲੀ ਤੋਂ ਬਾਅਦ ਅਸੀਂ ਦਿੱਤਾ ਸੀ ਵੀ ਪੰਜਾਬ ਦੀਆਂ ਦੂਸਰੀਆਂ ਕਿਸਾਨ ਜਥੇਬੰਦੀਆਂ ਨਾਲ ਵੀ ਕਿਉਂਕਿ ਮੰਗਾ ਸਾਂਝੀਆਂ ਨੇ ਔਰ ਮੰਗਾ ਸਾਂਝੀਆਂ ਹੋਣ ਕਰਕੇ ਅਸੀਂ ਚਾਹੁੰਦੇ ਸੀਗੇ ਵੀ ਮਤਲਬ ਇਹ ਏਕਤਾ ਜਿਹੜੀ ਹੈਗੀ ਆ ਉਹ ਕੇਂਦਰ ਤੇ ਦਬਾਅ ਬਣਾਉਣ ਖਾਤਰ ਅੱਗੇ ਵੱਲ ਮਤਲਬ ਵਧਿਆ ਜਾਵੇ ਉਹ ਇਕਤਾ ਦੇ ਉੱਤੇ ਵਿਚਾਰ ਹੋਇਆ ਅਤੇ ਤਸੱਲੀ ਜ਼ਾਹਰ ਕੀਤੀ ਆ ਵੀ ਸੰਯੁਕਤ ਕਿਸਾਨ ਮੋਰਚਾ ਪੰਜਾਬ ਚੈਪਟਰ ਵੱਲੋਂ ਇਸ ਇਕਤਾ ਨੂੰ ਅੱਗੇ ਵਧਾਉਣ ਖਾਤਰ ਜੋ ਵੀ ਯਤਨ ਕੀਤੇ ਗਏ ਆ ਉਹ ਬੜੇ ਸ਼ਲਾਘਾਯੋਗ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੇਂਦਰ ਸਰਕਾਰ ਦੇ ਉੱਤੇ ਜਿਹੜਾ ਇਹ ਖੇਤੀ ਨੀਤੀ ਦਾ ਖਰੜਾ ਨਮਾ ਲੈ ਕੇ ਆਈ ਆ ਔਰ ਦਬਾਅ ਬਣਾਉਣ ਖਾਤਰ ਔਰ ਇਹ ਖੇਤੀ ਨੀਤੀ ਦੇ ਖਰੜੇ ਨੂੰ ਪੰਜਾਬ ਦੇ ਵਿੱਚ ਰੱਦ ਕਰਨ ਖਾਤਰ ਅਸੈਂਬਲੀ ਦਾ ਜਿਹੜਾ ਸੈਸ਼ਨ ਆ ਅਸੀਂ ਮਤਲਬ ਅੱਜ ਇਹ ਵਿਚਾਰ ਕੀਤੀ ਆ ਪੰਜਾਬ ਸਰਕਾਰ ਉੱਤੇ ਦਬਾਅ ਬਣਾਇਆ ਜਾਵੇਗਾ ਜਲਦੀ ਤੋਂ ਜਲਦੀ ਉਹ ਪੰਜਾਬ ਦੀ ਅਸੈਂਬਲੀ ਦਾ ਸੈਸ਼ਨ ਬੁਲਾਉਣ ਔਰ ਸੈਸ਼ਨ ਦੇ ਵਿੱਚ ਇਹਨੂੰ ਮੁੱਢੋ ਸੁੱਢੋਂ ਇਹ ਖਾੜੇ ਨੂੰ ਜਿਹੜਾ ਰੱਦ ਕੀਤਾ ਜਾਵੇ ਔਰ ਨਾਲ ਦੀ ਨਾਲ ਅਸੀਂ ਕਿਉਂਕਿ ਡੱਲੇਵਾਲ ਸਾਹਿਬ ਆ ਜਿਹੜੇ ਉੱਥੇ ਮਰਨ ਵਰਤ ਤੇ ਬੈਠੇ ਆ ਔਰ ਕੇਂਦਰ ਸਰਕਾਰ ਦੇ ਉੱਤੇ ਇਹ ਦਬਾਅ ਬਣਾਉਣ ਖਾਤਰ ਅੱਜ ਅਸੀਂ ਇਹ ਪੂਰੀ ਬਹਿਸ ਕੀਤੀ ਆ ਔਰ ਅਸੀਂ ਇਸ ਨਤੀਜੇ ਤੇ ਪਹੁੰਚੇ ਆ ਵੀ ਅਸੀਂ ਮਤਲਬ ਕੇਂਦਰ ਸਰਕਾਰ ਨੂੰ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਉਹ ਮਤਲਬ ਉਹਨਾਂ ਨਾਲ ਗੱਲਬਾਤ ਸ਼ੁਰੂ ਕਰਨ ਤਾਂ ਕਿ ਕਿਸਾਨੀ ਦਾ ਜਿਹੜਾ ਘੋਲ ਆਗਾ ਉਹਦੀਆਂ ਮੰਗਾਂ ਦੇ ਉੱਤੇ ਵਿਚਾਰ ਕੀਤਾ ਜਾ ਸਕੇ ਔਰ ਜਿਹੜਾ ਡੱਲੇਵਾਲ ਸਾਹਿਬ ਦਾ ਮਰਨ ਵਾਰਤਾ ਜਿਹੜਾ ਉਹ ਖਤਮ ਕਰਾਇਆ ਜਾ ਸਕੇ ਔਰ ਨਾਲ ਹੀ ਜਿਸ ਤਰ੍ਹਾਂ ਲਖੋਵਾਲ ਸਾਹਿਬ ਨੇ ਕਿਹਾ 26 ਨੂੰ ਜਿਹੜਾ ਪ੍ਰੋਗਰਾਮ ਆ ਜਿਹੜਾ ਉਹ ਬਕਾਇਦਾ ਤੌਰ ਤੇ ਐਸਕੇਐਮ ਦੇ ਵੱਲੋਂ ਉਲੀਕਿਆ ਹੋਇਆ ਪ੍ਰੋਗਰਾਮ ਆ ਔਰ ਉਹ ਪੂਰੇ ਪੰਜਾਬ ਦੇ ਵਿੱਚ ਬਿਲਕੁਲ ਜਥੇਬੰਦਕ ਤੌਰ ਤੇ ਡਿਸਪਲਨ ਦੇ ਤੌਰ ਦੇ ਉੱਤੇ ਜੋ ਫੈਸਲੇ ਲਏ ਗਿਆ ਉਹਨਾਂ ਨੂੰ ਇਨਵਨ ਲਾਗੂ ਕਰਾਇਆ ਜਾਵੇਗਾ ਇਹ ਫੈਸਲੇ ਅੱਜ ਅਸੀਂ ਇੱਥੇ ਅੱਜ ਦੀ ਮੀਟਿੰਗ ਦੇ ਵਿੱਚ ਕੀਤੇ ਹਨ ਹਾਂਜੀ ਗ੍ਰਾਫ ਹਾਂਜੀ ਅਕਵਲ ਸਾਹਿਬ ਅੱਜ ਜਿਹੜੀ ਬੈਠਕ ਹੈ ਦੱਸੋ ਜੀ ਮੈਂ ਨਾ ਹਾਂਜੀ ਅਲਹੁ ਅੱਲੋ ਤੁਹਾਨੂੰ ਦੱਸਾਂ ਹਾਂ ਤੁਹਾਨੂੰ ਬੋਲੋ ਪਹਿਲਾਂ ਇੰਟਰੋਡਕਸ਼ਨ ਕਰਾਂਗੇ ਦੱਸੋ ਜੀ ਬੋਲੋ ਕਰੋ ਜੀ ਕਰੋ ਜੋ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਮੀਟਿੰਗ ਲੁਧਿਆਣਾ ਵਿਖੇ ਈਸ਼ਰੂਪਾਉਣ ਵਿੱਚ ਹੋਈ ਜਿਸ ਵਿੱਚ ਪ੍ਰਧਾਨਗੀ ਮੰਡਲ ਅਰਜਿੰਦਰ ਸਿੰਘ ਲੱਖੋਵਾਲ ਜੀ ਕਰਨਜੀਤ ਸਿੰਘ ਸੇਖੋ ਦਾਸ ਨਛੱਤਰ ਸਿੰਘ ਜੈਤੋ ਤੇ ਹੋਈ ਉਸ ਤੋਂ ਬਾਅਦ ਸਾਡੀ ਅਗਲੀ ਕਾਰਵਾਈ ਲੱਖੋਵਾਲ ਸਾਹਿਬ ਦੱਸਣ ਗਈ ਅੱਜ ਹਾਂਜੀ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਪੰਜਾਬ ਦੀ ਮੀਟਿੰਗ ਹੋਈ ਉਹ ਚ ਵਿਸ਼ੇਸ਼ ਤੌਰ ਤੇ ਗ੍ਰਾਹਾਂ ਸਾਹਿਬ ਵੀ ਹਾਜ਼ਰ ਹੋਏ ਸਾਰੀਆਂ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਇਹਦੇ ਵਿੱਚ ਹਾਜ਼ਰ ਹੋਏ ਪਿਛਲੇ ਦਿਨੀ ਜਿਹੜੀ ਅਸੀਂ ਮੋਗੇ 'ਚ 9 ਤਰੀਕ ਨੂੰ ਵੱਡੀ ਮਹਾਪੰਚਾਇਤ ਕੀਤੀ ਸੀ ਸਾਰਿਆਂ ਨੇ ਦੇਖਿਆ ਹੋਣਾ ਜਿੱਥੇ ਹਜ਼ਾਰਾਂ ਕਿਸਾਨ ਇਕੱਠੇ ਹੋਏ ਹੋਏ ਸੀ ਉੱਥੇ ਇੱਕ ਫੈਸਲਾ ਲਿਆ ਗਿਆ ਸੀ ਵੀ 26 ਤਰੀਕ ਨੂੰ 26 ਜਨਵਰੀ ਨੂੰ ਜਿਵੇਂ ਹਰ ਸਾਲ ਦੀ ਤਰ੍ਹਾਂ ਅਸੀਂ ਟਰੈਕਟਰ ਮਾਰਚ ਕਰਦੇ ਆਂ ਉਵੇਂ ਹੀ ਟਰੈਕਟਰ ਮਾਰਚ ਇਸ 26 ਜਨਵਰੀ ਨੂੰ ਵੀ ਸਾਰੇ ਕਸਬਿਆਂ 'ਚ ਬਲਾਕਾਂ ਚ ਤਹਿਸੀਲਾਂ ਦੇ ਵਿੱਚ ਉਹ ਟਰੈਕਟਰ ਮਾਰਚ ਕੀਤਾ ਜਾਊਗਾ ਉਹਦੀ ਤਿਆਰੀ ਲਈ 22 ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਹੋਣਗੀਆਂ ਇੱਕ ਵੱਡੀ ਲਾਮਬੰਦੀ ਨਾਲ ਅਸੀਂ ਸਾਰਾ ਪੰਜਾਬ ਸਾਰਾ ਭਾਰਤ ਟਰੈਕਟਰਾਂ ਨਾਲ ਭਰ ਦਵਾਂਗੇ ਉਹਦੇ ਲਈ ਸਾਡੀ ਅੱਜ ਐਸਕੇਐਮ ਦੀ ਸ਼ਾਮ ਨੂੰ ਵੀ ਮੀਟਿੰਗ 7:30 ਵਜੇ ਹੋ ਰਹੀ ਆ ਉਹਦੇ ਚ ਅਗਲੇ ਤਿਆਰੀਆਂ ਵੀ ਅਸੀਂ ਤੁਹਾਨੂੰ ਦੱਸ ਦਵਾਂਗੇ ਆਨਲਾਈਨ ਮੀਟਿੰਗ ਹੋ ਰਹੀ ਆ ਦੂਸਰਾ ਜਿਹੜਾ ਅਸੀਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਜਿਹੜਾ ਮੋਰਚਾ ਲੱਗਿਆ ਹੋਇਆ ਡੱਲੇਵਾਲ ਸਾਹਿਬ ਮਰਨ ਵਰਤੇ ਬੈਠੇ ਆ ਉਹਨਾਂ ਦੀ ਹਾਲਤ ਖਰਾਬ ਆ ਫੌਰੀ ਤੌਰ ਤੇ ਸੈਂਟਰ ਸਰਕਾਰ ਜਿਹੜੀਆਂ ਮੰਗਾਂ ਉਹ ਸਾਡੀਆਂ ਸਾਂਝੀਆਂ ਮੰਗਾਂ ਨੇ ਉਹਨਾਂ ਨੂੰ ਫੌਰੀ ਤੌਰ ਤੇ ਮੰਨੇ ਤਾਂ ਕਿ ਉਹਨਾਂ ਨੂੰ ਬਚਾਇਆ ਜਾ ਸਕੇ ਏਕਤਾ ਲਈ ਅਸੀਂ ਕਮੇਟੀ ਬਣਾਈ ਹੋਈ ਆ ਏਕਤਾ ਦਾ ਸਾਡਾ ਕੰਮ ਚੱਲ ਰਿਹਾ ਮੀਟਿੰਗਾਂ ਹੋ ਰਹੀਆਂ 18 ਤਰੀਕ ਨੂੰ ਦੁਬਾਰਾ ਜਿਹੜੀ ਆ ਮੀਟਿੰਗ ਉਹ ਹੋਊਗੀ ਇਸ ਤਰ੍ਹਾਂ ਦੇ ਸਾਡੇ ਅੱਜ ਪ੍ਰੋਗਰਾਮ ਲੈ ਗਏ ਨੇ ਇਸ ਤੋਂ ਅੱਗੇ ਕਰਨਜੀਤ ਸਿੰਘ ਸਿੱਖ ਹੁੰਦਸਣ ਜੀ ਐਸ ਕੇਐਮ ਦੀ ਮੀਟਿੰਗ ਹੋਈ ਹੈ ਪੰਜਾਬ ਜਿਹੇ ਬੰਦੀਆਂ ਦੀ ਜਿਹਦੇ ਵਿੱਚ ਪਹਿਲਾਂ ਇਹ ਐਸ ਕੇਐਮ ਆਲ ਇੰਡੀਆ ਵੱਲੋਂ ਤਿੰਨ ਪ੍ਰੋਗਰਾਮ ਦਿੱਤੇ ਗਏ 1 23 ਤਰੀਕ ਨੂੰ ਜਿਹੜਾ ਇਹ ਖਰੜਾ ਨਵਾਂ ਭੇਜਿਆ ਸਰਕਾਰ ਨੇ ਸਟੇਟਾ ਰਹੀ ਉਹ ਕਾਨੂੰਨ ਨੇ ਜਿਹੜੇ ਪਹਿਲੇ 2021 ਦੇ ਵਿੱਚ ਵਾਪਸ ਲਏ ਸੀ ਉਹ ਮੁੜ ਕੇ ਚੋਰਮੋਰੀ ਰਹੀ ਲਾਗੂ ਕਰ ਰਹੀ ਹੈ ਸਰਕਾਰ ਅਸੀਂ ਉਸ ਮੰਗ ਨੂੰ ਆਧਾਰ ਬਣਾ ਕੇ ਬਾਕੀ ਦਿੱਲੀ ਮੋਰਚੇ ਦੇ ਰਹਿਣੀਆਂ ਮੰਗਾਂ ਨੂੰ ਆਧਾਰ ਬਣਾ ਕੇ ਤੇ ਦੱਲੇ ਵਾਲੇ ਦੇ ਮਰਨ ਵਰਤਨ ਉਹਦਾ ਵਿੱਚ ਲੈ ਕੇ ਅਸੀਂ ਤਕਰੀਬਨ ਤਿੰਨ ਐਕਸ਼ਨ ਕਰ ਚੁੱਕੇ ਹਾਂ ਦੋ ਹਰਿਆਣੇ ਪੱਧਰ ਦੇ ਇੱਕ ਹਰਿਆਣੇ 'ਚ ਤੇ ਇੱਕ ਅਸੀਂ ਕੀਤਾ ਮੋਗਾ ਰੈਡੀ ਪੰਜਾਬ ਦੇ ਵਿੱਚ ਜਿਹੜੀ ਤਿੰਨੇ ਐਕਸ਼ਨਾਂ ਦੇ ਵਿੱਚ ਡਰਾਫਟ ਸਾਡੀ ਮੁੱਖ ਮੰਗ ਹੈ ਕਿਉਂਕਿ ਉਹਦੇ ਨਾਲ ਸਰਕਾਰੀ ਮੰਡੀ ਹੈ ਜਿਹੜੀ ਉਹਨੂੰ ਖਤਮ ਕਰਨਾ ਸਰਕਾਰੀ ਸਟਾਕ ਹੈ ਜਿਹੜਾ ਗਦਾਮ ਨੇ ਉਹਨਾਂ ਨੂੰ ਖਤਮ ਕਰਨਾ ਛੇ ਲੋਕਦਾਨਾ ਨੂੰ ਮੰਡੀਆਂ ਸ਼ੋਅ ਕਰਨਾ ਕੰਟੈਕਟ ਫਾਰਮਿੰਗ ਵਾਲੀ ਪ੍ਰੋਸੈਸਿੰਗ ਵਾਲੀ ਗੱਲ ਹੈ ਜਿਹੜੀ ਜਨਤਕ ਵੰਡ ਪ੍ਰਣਾਲੀ ਆ ਉਹਨੂੰ ਖਤਮ ਕਰਨ ਦੀ ਗੱਲ ਕਰਦੇ ਆ ਜਿਹੜੀ ਡਿਆਹਾ ਡਿਫਰੈਂਟ ਕੀਮਤਾਂ ਮਿਲਦੀਆਂ ਨੇ ਐਮਐਸਪੀ ਤੋਂ ਉਹਨਾਂ ਦੀ ਬੀਮਾ ਯੋਜਨਾ ਦੀ ਇੱਕ ਸਕੀਮ ਜੀ ਪੜਾ ਕੇ ਵਿੱਚ ਰੱਖੀ ਪਾਈ ਆ ਜਿਹੜੀ ਟੋਟਲ ਉਹੀ ਗੱਲਾਂ ਜਿਹੜੀਆਂ ਤਿੰਨ ਕਾਨੂੰਨਾਂ ਦੇ ਵਿੱਚ ਸੀ ਉਹ ਸਾਰੀਆਂ ਇਸ ਡਰਾਫਟ ਦੇ ਵਿੱਚ ਸਟੇਟ ਸਬਜੈਕਟ ਮੰਨ ਕੇ ਖੇਤੀ ਨੂੰ ਸਟੇਟਾਂ ਤੇ ਦਵਾ ਪਾ ਕੇ ਉਹ ਸਰਕਾਰ ਲਾਗੂ ਕਰਨਾ ਚਾਹੁੰਦੀ ਹੈ ਉਹਦਾ ਅਸੀਂ ਸਨੇਹਾ ਇਸ ਤਿੰਨ ਐਕਸ਼ਨਾਂ ਦੇ ਵਿੱਚ ਪੂਰੇ ਭਾਰਤ ਦਿੱਤਾ ਹੈ ਤੇ ਅਸੀਂ ਭਾਰਤ ਪੱਧਰ ਦਾ ਇਹਨੂੰ ਅੰਦੋਲਨ ਬਣਾ ਕੇ ਸਾਰੇ ਭਾਰਤੀਆਂ ਸਟੇਟਾਂ 'ਚ ਇਹ ਗੱਲ ਲੈ ਕੇ ਜਾਵਾਂਗੇ ਅਸੀਂ ਵੱਡੇ ਵੱਡੇ ਪ੍ਰੋਗਰਾਮ ਪਹਿਲਾਂ ਵੀ ਕੀਤੇ ਨੇ ਆਲ ਇੰਡੀਆ ਸਕੀਮ ਦੀ ਮੀਟਿੰਗਾਂ ਸ਼ਾਮ ਨੂੰ ਆਨਲਾਈਨ ਉਹਦੇ ਵਿੱਚ ਅਸੀਂ ਹੋਰ ਵਿਚਾਰਾਂਗੇ ਕਿ ਆਲ ਇੰਡੀਆ ਪੱਧਰ ਦੇ ਐਕਸ਼ਨ ਸਾ ਕਿੰਨੇ ਅਸੀਂ ਦੇ ਸਕਦੇ ਹਾਂ ਤੇ 26 ਜਨਵਰੀ ਵਾਲਾ ਵੀ ਆਲ ਇੰਡੀਆ ਦਾ ਐਕਸ਼ਨ ਹੋਊਗਾ ਅੱਜ ਉਹਨੂੰ ਪਾਸ ਹੋਰ ਕਰ ਲਾਂਗੇ ਹੋਰ ਉਹਨੂੰ ਨਿਖਾਰ ਲਾਂਗੇ ਤੇ ਇਹ ਐਕਸ਼ਨ ਹੋਊਗਾ ਤੇ ਅਗਲਾ ਇੱਕ ਕੋਈ ਐਕਸ਼ਨ ਵੀ ਆਲ ਇੰਡੀਆ ਪੱਧਰ ਦਾ ਆ ਸਕਦਾ 26 ਜਨਵਰੀ ਨੂੰ ਕਿਸਾਨਾਂ ਨਾਲ ਭੋਖੜ ਦਾ ਨਾਲ ਭੋਖੜ ਦਾ ਹਲ ਦੇ ਬੈਠਾ ਜੀ ਉੱਤੇ 111 ਕਿਸਾਨ ਹੋਰ ਦੇਖੋ ਸਰ ਉਹ ਉਹਨਾਂ ਮੋਰਚਿਆਂ ਦੇ ਸਾਥੀਆਂ ਦੀ ਮਰਜ਼ੀ ਆ ਉਹ ਤਾਂ ਕੀ ਕਰ ਰਹੇ ਨੇ ਉਹ ਤਾਂ ਮੋਰਚੇ ਦਾ ਨਾਲ ਸਾਡਾ ਤਾਂ ਹੈ ਨਹੀਂ ਤਾਂ 26 ਜਨਵਰੀ ਨੂੰ ਕਿਹੜਾ ਐਕਸ਼ਨ ਲੈਣ ਜਾ ਰਹੇ ਆ ਕਿਸਾਨ 26 ਮੈਂ ਟ੍ਰੈਕਟਰ ਮਾਰਕਾ ਸਾਥੀਆਂ ਨੇ ਐਲਾਨ ਕੀਤਾ ਨਾ ਡਾਇਰੈਕਟਰ ਮਾਰਚ ਦੇਖੋ 26 ਜਨਵਰੀ ਦਾ ਮਾਰਚ ਹਰ ਸਾਲ ਹੁੰਦਾ ਹੈ ਨਵਾਂ ਨਹੀਂ ਮਤਲਬ ਹੈ 26 ਜਨਵਰੀ ਅਸੀਂ ਹਰ ਸਾਲ ਆਲ ਇੰਡੀਆ ਪੱਦਰ ਤੇ ਮਾਰਚ ਕਰਦੇ ਹਾਂ ਉਹੀ ਮਾਰਚ ਸੇਮ ਹੈ ਇਹਦੀ ਇੱਕ ਵਿਸ਼ੇਸ਼ ਗੱਲ ਇਹ ਹੈ ਪਹਿਲਾਂ ਤਾਂ ਅਸੀਂ ਦਿੱਲੀ ਵਾਲੇ ਮੋਰਚੇ ਮੰਗਾ ਜਿਹੜੇ ਰਹਿੰਦੀਆਂ ਮੰਗਾ ਸੂਰਤੇ ਕਰਦੇ ਹੁੰਦੇ ਸੀ ਇਸ ਵਾਰ ਅਸੀਂ ਨਿਆ ਡਰਾਫਟ ਪਹਿਲੇ ਨੰਬਰ ਤੇ ਲੰਦਾ ਤੇ ਦਿੱਲੀ ਮੋਰਚੇ ਜਿਹੜੀਆਂ ਰਹਿੰਦੀਆਂ ਮੰਗਾ ਨੇ ਜਿਹੜੀਆਂ ਉਦੋਂ ਜੀ ਸਰ ਮਹਾਪੰਚਾਇਤ ਤੋਂ ਬਾ ਸਰਕਾਰ ਵੱਲੋਂ ਕੋਈ ਤੁਹਾਨੂੰ ਕੁਝ ਨੇਹਾ ਆਇਆ ਕੋਈ ਗੱਲਬਾਤ ਜੀ ਕੁਛ ਇਦਾਂ ਦੀ ਕੁਝ ਨਹੀਂ ਨਹੀਂ ਅਜੇ ਤੱਕ ਤਾਂ ਕੋਈ ਨਹੀਂ ਆਇਆ ਇਹ ਕੜੋਕੜ ਗੱਲਾਂ ਹੋਣਗੀਆਂ ਉਹ ਦੇਖਾਂਗੇ ਬਾਅਦ ਪਰ ਕਰਨੇ ਦੀ ਗੱਲ ਕੀਤੀ ਹੈ ਜਿਹੜਾ ਤੁਸੀਂ ਕਹੋ ਕਿ ਪੰਜਾਬ ਪੰਜਾਬ ਦੀ ਅਸੈਂਬਲੀ ਦੇ ਵਿੱਚ ਇਹਨੂੰ ਰੱਦ ਕੀਤਾ ਜਾਵੇ ਤਾਂ ਉਹਨੂੰ ਲੈ ਕੇ ਕੋਈ ਗੱਲਬਾਤ ਹੋ ਪਾਈ ਹੈ ਪੰਜਾਬ ਸਰਕਾਰ ਨਾਲ ਹੋਈ ਹੈ ਸਾਡੀ ਗੱਲ ਸਾਰੀਆਂ ਜਨਤਿਕ ਬੰਦੀਆਂ ਮੀਟਿੰਗ ਦੇ ਵਿੱਚ ਸ਼ਾਮਲ ਸੀ ਸਾਡੇ ਸਾਰਿਆਂ ਦੇ ਸਾਹਮਣੇ ਖੇਤੀਬਾੜੀ ਮੰਤਰੀ ਮੰਨੇ ਵੀ ਅਸੀਂ ਇਹਨੂੰ ਰੱਦ ਕਰਾਂਗੇ ਪਰ ਉਹ ਜਿਸ ਤਰੀਕੇ ਨਾਲ ਰੱਦ ਦਾ ਬਿਆਨ ਆਇਆ ਉਹਨਾਂ ਦਾ ਚਿੱਠੀ ਵੀ ਅਸੀਂ ਰੱਦ ਕਰਤਾ ਇਸ ਤਰ੍ਹਾਂ ਨਹੀਂ ਅਸੀਂ ਕਹਿੰਦੇ ਵੀ ਸੈਸ਼ਨ ਬੁਲਾਓ ਸੈਸ਼ਨ ਦੇ ਵਿੱਚ ਉਹਨੂੰ ਬਕਾਇਦਾ ਰੱਦ ਕਰੋ ਤੇ ਰੱਦ ਕਰਨ ਦੀ ਕਾਪੀ ਜਿਹੜੀ ਹੈ ਉਹ ਜਨਤਕ ਕੀਤੀ ਜਾਵੇ ਠੀਕ